ਨਿਆਣਾ, ਇਹਨੂੰ ਤਾਂ ਮੈਨੂੰ ਲੱਗਦਾ ਸਮਝ ਨਹੀਂ, ਬੜਾ ਨਿਆਣਾ ਹੈ ਵਿਚਾਰਾ। ਇਹਦੇ ਲਈ ਕੁਛ ਕਰ ਸਕਣ ਤਾਂ ਅਸੀਂ ਕਰਾਂਗੇ ਜੋ ਸਾਡੇ ਕੋਲ ਹੋਊਗਾ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ, ਅਸੀਂ ਕਰਾਂਗੇ। ਪਰ ਜੇ ਸਰਕਾਰ ਕੁਛ ਕਰ ਸਕਦੀ ਆ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ, ਮੇਰੇ ਭਰਾ ਲਈ ਕਰਨ, ਤਾਂ ਕਿ ਮੇਰੀ ਮੰਮੀ ਨੂੰ ਵੀ ਹੌਸਲਾ ਰਵੇ।
ਸਾਡੇ ਉੱਤੇ ਬਹੁਤ ਬੜਾ ਕਹਿਰ ਵਰਤ ਗਿਆ ਹੈ ਜੀ। ਇਹ ਜੋ ਘਟਨਾ ਹੋਈ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਹੀਂ ਨਾ ਹੋਵੇ। ਪਰ ਅਸੀਂ ਪ੍ਰਸ਼ਾਸਨ, ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਆ। ਪ੍ਰਸ਼ਾਸਨ ਦੀ ਹੀ ਹੈਲਪ ਦੇ ਨਾਲ ਅਸੀਂ ਇੰਨੀ ਜਲਦੀ ਸਾਨੂੰ ਬੋਡੀ ਰਿਸੀਵ ਕੀਤੀ ਹੈ, ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਬੋਡੀਜ਼ ਨਹੀਂ ਆਉਂਦੀ। ਪ੍ਰਸ਼ਾਸਨ ਨੇ ਸਾਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਬੋਡੀ ਦਿੱਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਕਿ ਚੌਵੀ ਪੱਚੀ ਸਾਲ ਤੋਂ ਕੁਵੈਤ ਵਿੱਚ ਹੀ ਉੱਥੇ ਆਪਣਾ ਰੋਜ਼ੀ ਰੋਜੀ ਰੋਟੀ ਕਮਾਉਣ ਲਈ ਕੰਮ ਕਰ ਰਹੇ ਸੀਗੇ ਅਤੇ ਇੱਕ ਬੜਾ ਦਰਦਨਾਕ ਘਟ ਘਟਨਾ ਘਟੀ ਹੈ, ਜਿਹਦੇ ਕਰਕੇ ਤਕਰੀਬਨ ਜਿੰਨੇ ਵੀ ਸੀ ਉੱਥੇ ਰਾਤ ਨੂੰ ਉਹਨਾਂ ਦੇ ਸਾਥੀ ਮ ਸੀਗੇ, ਉਹ ਸਾਰਿਆਂ ਨੂੰ ਅੱਗ ਹਨੇਰੇ 'ਚ, ਅੱਗ ਦੀ ਚ ਲਪੇਟ 'ਚ ਆ ਗਏ ਉਹ, ਅਤੇ ਉਹਨਾਂ ਦਾ ਅੱਜ ਸੰਸਕਾਰ ਹੋਇਆ ਅਤੇ ਅੱਜ ਅਸੀਂ ਇਸ ਮੌਕੇ ਪਹੁੰਚੇ ਹਾਂ ਅਤੇ ਪੂਰਾ ਪ੍ਰਸ਼ਾਸਨ ਸਾਡੇ ਨਾਲ ਇੱਥੇ ਆਇਆ ਹੈਗਾ ਅਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧੀ ਨਾਲ ਅਸੀਂ ਖੜ੍ਹੇ ਹਾਂ ਅਤੇ ਅਸੀਂ ਅਰਦਾਸ ਕਰਦੇ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੀ ਐਮ ਸਾਹਿਬ ਅਤੇ ਅਸੀਂ ਅਤੇ ਸਾਰਾ ਪ੍ਰਸ਼ਾਸਨ ਪਰਿਵਾਰ ਦੀ ਦੁੱਖ ਦੀ ਘੜੀ 'ਚ ਖੜ੍ਹੇ ਹਾਂ ਅਤੇ ਹਰ ਮੁਮਕਿਨ ਜੋ ਕੋਸ਼ਿਸ਼ ਸੰਭਵ ਹੈਲਪ ਦੀ ਲੋੜ ਹੋਗੀ, ਅਸੀਂ ਆਪਾਂ ਕਰਨ ਨੂੰ ਤਿਆਰ ਹਾਂ ਜੀ।
ਨਿਆਣਾ, ਇਹਨੂੰ ਤਾਂ ਮੈਨੂੰ ਲੱਗਦਾ ਸਮਝ ਨਹੀਂ, ਬੜਾ ਨਿਆਣਾ ਹੈ ਵਿਚਾਰਾ। ਇਹਦੇ ਲਈ ਕੁਛ ਕਰ ਸਕਣ ਤਾਂ ਅਸੀਂ ਕਰਾਂਗੇ ਜੋ ਸਾਡੇ ਕੋਲ ਹੋਊਗਾ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ, ਅਸੀਂ ਕਰਾਂਗੇ। ਪਰ ਜੇ ਸਰਕਾਰ ਕੁਛ ਕਰ ਸਕਦੀ ਆ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ, ਮੇਰੇ ਭਰਾ ਲਈ ਕਰਨ, ਤਾਂ ਕਿ ਮੇਰੀ ਮੰਮੀ ਨੂੰ ਵੀ ਹੌਸਲਾ ਰਵੇ।
ਸਾਡੇ ਉੱਤੇ ਬਹੁਤ ਬੜਾ ਕਹਿਰ ਵਰਤ ਗਿਆ ਹੈ ਜੀ। ਇਹ ਜੋ ਘਟਨਾ ਹੋਈ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਹੀਂ ਨਾ ਹੋਵੇ। ਪਰ ਅਸੀਂ ਪ੍ਰਸ਼ਾਸਨ, ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਆ। ਪ੍ਰਸ਼ਾਸਨ ਦੀ ਹੀ ਹੈਲਪ ਦੇ ਨਾਲ ਅਸੀਂ ਇੰਨੀ ਜਲਦੀ ਸਾਨੂੰ ਬੋਡੀ ਰਿਸੀਵ ਕੀਤੀ ਹੈ, ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਬੋਡੀਜ਼ ਨਹੀਂ ਆਉਂਦੀ। ਪ੍ਰਸ਼ਾਸਨ ਨੇ ਸਾਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਬੋਡੀ ਦਿੱਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਕਿ ਚੌਵੀ ਪੱਚੀ ਸਾਲ ਤੋਂ ਕੁਵੈਤ ਵਿੱਚ ਹੀ ਉੱਥੇ ਆਪਣਾ ਰੋਜ਼ੀ ਰੋਜੀ ਰੋਟੀ ਕਮਾਉਣ ਲਈ ਕੰਮ ਕਰ ਰਹੇ ਸੀਗੇ ਅਤੇ ਇੱਕ ਬੜਾ ਦਰਦਨਾਕ ਘਟ ਘਟਨਾ ਘਟੀ ਹੈ, ਜਿਹਦੇ ਕਰਕੇ ਤਕਰੀਬਨ ਜਿੰਨੇ ਵੀ ਸੀ ਉੱਥੇ ਰਾਤ ਨੂੰ ਉਹਨਾਂ ਦੇ ਸਾਥੀ ਮ- ਅ, ਸੀਗੇ, ਉਹ ਸਾਰਿਆਂ ਨੂੰ ਅੱਗ ਨੇਰੇ 'ਚ ਅੱਗ ਦੀ ਚ ਲਪੇਟ 'ਚ ਆ ਗਏ ਉਹ, ਅਤੇ ਉਹਨਾਂ ਦਾ ਅੱਜ ਸੰਸਕਾਰ ਹੋਇਆ ਅਤੇ ਅੱਜ ਅਸੀਂ ਇਸ ਮੌਕੇ ਪਹੁੰਚੇ ਹਾਂ ਅਤੇ ਪੂਰਾ ਪ੍ਰਸ਼ਾਸਨ ਸਾਡੇ ਨਾਲ ਇੱਥੇ ਆਇਆ ਹੈਗਾ ਅਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧ ਦੇ ਨਾਲ ਅਸੀਂ ਖੜ੍ਹੇ ਹਾਂ ਅਤੇ ਅਸੀਂ ਅਰਦਾਸ ਕਰਦੇ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੀ ਐਮ ਸਾਹਿਬ ਅਤੇ ਅਸੀਂ ਅਤੇ ਸਾਰਾ ਪ੍ਰਸ਼ਾਸਨ ਪਰਿਵਾਰ ਦੀ ਦੁੱਖ ਦੀ ਘੜੀ 'ਚ ਖੜ੍ਹੇ ਆ ਅਤੇ ਹਰ ਮੁਮਕਿਨ ਜੋ ਕੋਸ਼ਿਸ਼ ਸੰਭਵ ਹੈਲਪ ਦੀ ਲੋੜ ਹੋਗੀ, ਅਸੀਂ ਆਪਾਂ ਕਰਨ ਨੂੰ ਤਿਆਰ ਹਾਂ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।